ਤੁਸੀਂ ਸਸਤੇ ਜਿਹੇ ਮਕਾਨ ਵਾਸਤੇ ਕਹਿੰਦੇ ਸੀਗੇ, ਲੈ ਕੇ ਆਪਾਂ ਪਹੁੰਚੇ ਹਾਂ ਜੀ ਤੇ ਵਧੀਆ ਬਣਿਆ ਹੋਇਆ ਤੇ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਤੇ ਜਗ੍ਹਾ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਰੇਟ ਦੀ ਗੱਲ ਕਰੀਏ ਤਾਂ ਚੌਦਾਂ ਲੱਖ ਰੁਪਿਆ ਇਹਨਾਂ ਨੇ ਇੱਕ ਵਾਰੀ ਮੰਗਿਆਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਚੈਨਲ ਤੇ ਐਡ ਤੁਸੀਂ ਵੀ ਕਰਵਾਉਣੀ ਹੈ ਤਾਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਜੇ ਤੁਹਾਡੇ ਕੋਲ ਕੋਠੀ, ਘਰ, ਮਕਾਨ ਹੈਗਾ ਵੇਚਣ ਵਾਸਤੇ ਤਾਂ ਆਪਣਾ ਜਿਹੜਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਇੱਕ ਵੀਡੀਓ, ਦਸ ਬਾਰਾਂ ਫੋਟੋਆਂ ਤੇ ਪੂਰੀ ਜਾਣਕਾਰੀ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲੱਗ ਜਾਊਗੀ। ਚੌਦਾਂ ਲੱਖ ਰੁਪਿਆ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਵੀ ਹੋ ਜਾਊਗਾ। ਬਾਕੀ ਘਰ ਦੇਖੋ ਤੁਸੀਂ, ਵਧੀਆ ਬਣਿਆ ਹੋਇਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਬਹੱਤਰ ਗਜ਼ ਜਗ੍ਹਾ ਦੇ ਵਿੱਚ ਆਪਣਾ ਆਹ ਘਰ ਮਿਲੂਗਾ ਤੇ ਰੇਟ ਵੀ ਇਹਨਾਂ ਨੇ ਠੀਕ ਹੀ ਲਾਇਆ, ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗਾ। ਤੇ ਮੇਨ ਗੇਟ ਦੇਖ ਲਓ, ਤੇ ਜਦੋਂ ਆਪਾਂ ਮੇਨ ਗੇਟ ਰਾਹੀਂ ਆਉਂਦੇ ਹਾਂ ਸਭ ਤੋਂ ਪਹਿਲਾਂ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਜੀ ਤੇ ਪੋਰਚ ਏਰੀਆ ਮਿਲ ਜੂਗਾ ਤੇ ਜੋੜੀਆਂ ਜੱਪਾ ਸਾਰਾ ਲੱਗਿਆ ਹੋਇਆ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਸਾਹਮਣੇ ਆ ਗਿਆ ਜੀ ਲੋਬੀ ਦਾ ਮੇਨ ਡੋਰ ਜੀ, ਲੋਬੀ ਦਾ ਮੇਨ ਐਂਟਰੀ ਗੇਟ ਹੈ। ਤੇ ਅੰਦਰ ਆਪਾਂ ਚੱਲਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਲੋਬੀ ਮਿਲੂਗੀ ਤੇ ਲੋਬੀ ਵਧੀਆ ਆਪਾਂ ਨੂੰ ਖੁੱਲੀ ਡੁੱਲੀ ਮਿਲ ਜੂਗੀ ਜੀ। ਤੇ ਵਧੀਆ ਇਹਨਾਂ ਨੇ ਸਾਰਾ ਕੰਮ ਹੈ ਜਿਹੜਾ ਕਰਵਾ ਰੱਖਿਆ, ਜਿਵੇਂ ਕਿ ਤੁਸੀਂ ਦੇਖੋਗੇ ਲੱਕੜ ਦਾ ਬਾਕਸ ਵਗੈਰਾ ਬਣੇ ਹੋਏ ਨੇ, ਲੱਕੜ ਦਾ ਕੰਮ ਵੀ ਹੋਇਆ। ਬਾਕੀ ਕਿਚਨ ਵੀ ਵਧੀਆ ਬਣਿਆ ਹੋਇਆ, ਰੰਗ ਸਾਰੇ ਕਿਤੇ ਇਹਨਾਂ ਨੇ ਕਰਵਾਇਆ ਹੋਇਆ ਤੇ ਥੋੜਾ ਬਹੁਤਾ ਰੰਗ ਕਿਤੇ ਕਿਤੇ ਨੀਚੇ ਤੋਂ ਲੇਹਾ ਪਿਆ ਸੀ, ਕੋਈ ਜ਼ਿਆਦਾ ਨਹੀਂ ਹੈਗਾ, ਕੋਈ ਮੁਰੰਮਤ ਦੀ ਲੋੜ ਹੈ ਨਹੀਂ। ਤੇ ਆਪਾਂ ਨੂੰ ਇੱਧਰਲੀ ਸਾਈਡ ਕਿਚਨ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ ਕਿਚਨ ਵੀ ਵਧੀਆ ਮਿਲ ਜੂਗਾ, ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ। ਇੱਕ ਆਪਾਂ ਨੂੰ ਵਿੰਡੋ ਮਿਲ ਜੂਗੀ ਤੇ ਨੀਚੇ ਆਪਾਂ ਨੂੰ ਸਾਰੇ ਕਿਤੇ ਟਾਈਲਾਂ ਵਗੈਰਾ ਮਿਲ ਜਾਣਗੀਆਂ ਤੇ ਵਧੀਆ ਘਰ ਹੈ ਜੀ। ਜੇ ਕਿਸੇ ਨੇ ਦੇਖਣਾ ਹੈ, ਕਿਸੇ ਨੇ ਖਰੀਦਣਾ ਹੈ, ਕਿਸੇ ਨੇ ਕੋਈ ਗੱਲਬਾਤ ਕਰਨੀ ਹੈ, ਮਾਲਕ ਦਾ ਨੰਬਰ ਵੀ ਤੁਹਾਨੂੰ ਮਿਲ ਜੂਗਾ ਤੇ ਲੋਕੇਸ਼ਨ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। Ludhiana new Tajpur city, Ludhiana new Tajpur city ਦੇ ਵਿੱਚ ਸਟਰੀਟ ਨੰਬਰ ਇੱਕ, house ਨੰਬਰ ਉੱਨੀ ਹੈ ਜੀ। ਤੇ ਇਹਨਾਂ ਨੇ ਆਹ ਵੇਚਣਾ, ਦੋ ਬੈੱਡਰੂਮ ਤੇ ਕਿਚਨ, ਆਹ ਕੁਛ ਆਪਾਂ ਨੂੰ ਮਿਲੂਗਾ। ਉੱਪਰ ਮੋਂਟੀ ਮਿਲ ਜੂਗੀ, ਛੱਤ ਵਧੀਆ ਖੁੱਲੀ ਡੁੱਲੀ ਮਿਲ ਜੂਗੀ ਤੇ ਸਾਰਾ ਕੰਮ ਵਧੀਆ ਹੋਇਆ। ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਤੁਸੀਂ ਕਰਨੀ ਹੈ, ਕੁਝ ਵੀ ਪੁੱਛ ਪੜਤਾਲ ਕਰਨੀ ਹੈ, ਕੁਝ ਵੀ ਪੁੱਛਣਾ ਹੈ ਘਰ ਬਾਰੇ, ਤਾਂ ਨੰਬਰ ਤੁਸੀਂ ਨੋਟ ਕਰੋ ਜੀ ਪਚਾਸੀ ਪੰਜ ਸੌ ਅਠੱਤਰ ਇਕਾਹਠ ਨੌ ਸੌ ਅੱਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ ਪਚਾਸੀ ਪੰਜ ਸੌ ਅਠੱਤਰ ਇਕਾਹਠ ਨੌ ਸੌ ਅੱਸੀ। ਇਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਘਰ ਬਾਰੇ ਗੱਲ ਤੁਸੀਂ ਕਰਨੀ ਹੋਵੇ। ਬਾਕੀ ਇਹਨਾਂ ਨੂੰ ਮੂਹਰੇ ਸੜਕ ਵਗੈਰਾ ਵਧੀਆ ਲੱਗਦੀ ਹੈ ਤੇ ਘਰ ਵੀ ਠੀਕ ਹੈ ਤੇ ਬਣਿਆ ਵੀ ਵਧੀਆ ਹੋਇਆ। ਰੇਟ ਚੌਦਾਂ ਲੱਖ ਰੁਪਏ ਇੱਕ ਵਾਰੀ ਡਿਮਾਂਡ ਹੈ।
ਬਾਕੀ ਮਾਲਕ ਨੇ ਆਖਿਆ ਵੀ ਕਰ ਲਾਂਗੇ ਮੌਕੇ ਤੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਇਆ ਤਾਂ ਮਾਲਕ ਕਹਿੰਦੇ ਵੀ ਆ ਕੇ ਵੀ ਦੇਖ ਸਕਦੇ ਹੋ, ਤੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਜਿਹੜਾ ਤੁਹਾਨੂੰ ਨੰਬਰ ਮੈਂ ਦਿੱਤਾ ਸੀਗਾ ਪਚਾਸੀ ਵਾਲਾ, ਉਸ ਤੇ ਗੱਲ ਲਾਜ਼ਮੀ ਕਰ ਲਿਓ ਘਰੋਂ ਚੱਲਣ ਤੋਂ ਪਹਿਲਾਂ ਜੀ। ਬਾਕੀ ਵੀਡੀਓ ਦੀ ਪੂਰੀ ਗੱਲਬਾਤ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਤੁਸੀਂ ਸਾਰੇ ਲਾਈਕ ਜਰੂਰ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਪਹਿਲੀ ਵਾਰ ਦੇਖ ਰਹੇ ਹੋ ਆਪਣਾ ਆਹ ਚੈਨਲ, ਆਪਣੀ ਵੀਡੀਓ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਨੀਚੇ ਇੱਕ Subscribe ਦਾ ਬਟਨ ਮਿਲੂਗਾ ਜੀ। ਚੈਨਲ ਨੂੰ Subscribe ਲਾਜ਼ਮੀ ਕਰ ਦਿਓ, ਕਿਉਂਕਿ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ ਤੇ ਆਪਾਂ ਹਰ ਰੋਜ਼ ਐਡ ਕਰਦੇ ਰਹਿੰਦੇ ਹਾਂ ਜੀ। ਹਰ ਰੋਜ਼ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ Subscribe ਕਰਨਾ ਲਾਜ਼ਮੀ ਹੈ ਤੇ ਸਾਰੇ ਜ਼ਰੂਰ ਕਰ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਤੇ ਪਹਿਲਾਂ ਤੋਂ ਜਿਨ੍ਹਾਂ ਨੇ Subscribe ਕੀਤਾ ਹੋਇਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਆਪਦਾ ਕਮੈਂਟ ਲਾਜ਼ਮੀ ਕਰਿਓ, ਛੋਟਾ ਵੱਡਾ ਜਿਹੋ ਜਿਹਾ ਵੀ ਕਰਨਾ ਹੈ ਜ਼ਰੂਰ ਕਰਿਓ ਜੀ। ਬਾਕੀ ਵਧੀਆ ਲੱਗੀ ਵੀਡੀਓ ਤਾਂ ਦੱਸਿਓ, ਤੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਤੇ ਮਿਲਦੇ ਹਾਂ ਜਲਦੀ ਆਪਾਂ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸ਼ੁਕਰੀਆ, ਧੰਨਵਾਦ। ਤੇ ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਹਮੇਸ਼ਾ ਜੀ।